ਸਾਡੇ ਬਾਈ ਬਿੰਦਰਾ ਖਾਲੇ ਬਾਈ।
ਮੁਬਾਰਕਾਂ ਵੀਰੇ।
ਚੰਗਾ ਵੀਰੇ, ਓਕੇ ਬਾਈ, ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਸਵਰਾਜ ਵਾਲੇ ਵੀਰ ਫੇਰ ਲੱਗੇ ਹੋਏ ਆ ਪਾਰਟੀ ਕਰਨ ਇੱਕ, ਤੇ ਟਰੈਕਟਰ ਦੇ ਰਹੇ ਆ ਬਾਈ ਇਹ ਨਵਾਂ ਸਵਰਾਜ ਸੱਤ ਸੌ ਚੁਤਾਲੀ ਥ੍ਰੀ ਸਪੀਡ। ਤੇ ਸਭ ਤੋਂ ਖੁਸ਼ੀ ਦੀ ਗੱਲ ਆ ਵੀ ਟਰੈਕਟਰ ਸਾਡੇ ਵੀਰ ਬਿੰਦਰਾ ਖਾਲੇ ਲੈਣ ਆਏ ਹੋਏ ਆ। ਤੁਸੀਂ ਵੀਡੀਓ ਦੇ ਵਿੱਚ ਇਕੱਠ ਦੇ ਕੇ ਦੇਖ ਸਕਦੇ ਆ ਵੀ ਇਹ ਕੌਣ ਹੋ ਸਕਦੇ ਆ, ਬਿੰਦਰਾ ਖਾਲੇ ਆ ਸਕਦੇ ਆ ਬਾਈ ਇੰਨੇ। ਹਜੇ ਵੀ ਮੇਰੇ ਹਿਸਾਬ ਨਾਲ ਦੋ ਚਾਰ ਬੰਦੇ ਰਹਿੰਦੇ ਹੋਣਗੇ, ਠੀਕ ਹੈ ਜੀ। ਤੇ ਸੱਤ ਸੌ ਚੁਤਾਲੀ ਬਾਈ ਥ੍ਰੀ ਸਪੀਡ ਵਾਲਾ ਟਰੈਕਟਰ ਚੱਲਿਆ। ਤੇ ਵੀਡੀਓ ਤਾਂ ਬਹੁਤ ਸਾਰੀਆਂ ਇਹਨਾਂ ਦੀਆਂ ਪਈਆਂ ਹੋਈਆਂ ਬਾਈ ਇਹਨਾਂ ਦੀਆਂ। ਲੋ ਬਾਈ ਖੜ ਜਾਓ, ਇਹ ਔਖੇ ਹੀ ਸੈੱਟ ਹੋਣੇ ਆ ਬਾਈ ਇਹ। ਬਾਈ ਆ ਮਾੜਾ ਟਰੈਕਟਰ ਛੱਡ ਦੋ ਹੋਰ ਥੋੜਾ ਜਿਹਾ, ਬਸ। ਉਹ ਕਰਨ ਬਾਈ ਸਾਡਾ ਉੱਪਰ ਬੈਠਾ ਐਨਕਾਂ ਲਾਈ। ਲੋ ਜੀ, ਬਹੁਤ ਬਹੁਤ ਮੁਬਾਰਕਾਂ ਬਾਈ ਸਾਰੇ ਬਿੰਦਰਾ ਖਾਲੇ ਵੀਰਾਂ ਨੂੰ ਨਵੇਂ ਟਰੈਕਟਰ ਦੀਆਂ, ਸਵਰਾਜ ਸੱਤ ਸੌ ਚੁਤਾਲੀ ਦੀਆਂ, ਠੀਕ ਹੈ ਜੀ।
ਆ ਵੀਰੇ ਫੋਨ ਮੈਂ ਖਿੱਚ ਲਿਆ।
ਓਕੇ ਆ ਬਾਈ ਬਕਸ। ਅੱਜ ਥੋੜੇ ਜਿਹੇ ਫਿਰ ਵੀ ਪੰਜ ਚਾਰ ਬੰਦੇ ਇਹਨਾਂ ਦੇ ਆਏ ਨਹੀਂ ਹੈਗੇ, ਮੈਨੂੰ ਲੱਗਦਾ ਘੱਟ ਲੱਗਦੇ ਬੰਦੇ ਅੱਜ।
ਲਓ ਜੀ, ਮੁਬਾਰਕਾਂ ਜੀ।
ਲੋ ਜੀ, ਆਪਦੀ ਖਿੱਚ ਦੋ ਬਾਈ। ਸਾਡਾ ਕਰਨ ਬਾਈ, ਹੋਰ ਕਰਨ ਵੀਰੇ ਕੀ ਹਾਲ ਆ?
ਬਈ ਵਧੀਆ,
ਟਰੈਕਟਰ ਸਾਰੇ ਪਿੰਡ ਨੂੰ ਦਵਾ ਕੇ ਹਟੋਗੇ ਹੁਣ?
ਬਸ ਚੱਲੀ ਜਾਣਾ ਜੀ ਕੰਮ।
ਹਾਂ,
ਹਾਂ ਜੀ ਹਾਂ,
ਕਰਨਾ ਸ਼ੁਰੂਆਤ ਕਰਤੀ ਇੰਡੋ ਫਾਰਮ ਤੇ, ਇੰਡੋ ਫਾਰਮ ਤੇ ਸ਼ੁਰੂਆਤ ਕਰੀ ਵੀ ਹੌਲੀ ਹੌਲੀ ਹੁਣ ਹੋਰ ਪਾਸੇ ਨੂੰ ਵਧ ਰਹੇ
ਅੱਛਾ, ਠੀਕ ਆ ਠੀਕ ਆ ਠੀਕ
ਇਹਦਾ ਆਪਣੇ ਟੀਮ ਦੇ ਮੈਂਬਰਾਂ ਪੰਜ ਚਾਰ ਕਨੇ ਲਿਆ, ਇਹ ਤਾਂ ਬਹੁਤ ਪਏ ਆ ਵੀਰ।
ਸਾਰੇ ਆਪਣੇ। ਹਾਂ ਜੀ, ਸਾਨੂੰ ਵੀ ਵੀਰ
ਠੀਕ ਆ। ਅੱਜ ਬੰਦੇ ਥੋੜੇ ਪੰਜ ਚਾਰ ਘੱਟ ਆਏ ਮੈਨੂੰ ਲੱਗਦਾ।
ਅੱਜ ਸਲਾਹ ਟਾਈਮ ਸਿਰ ਹੋਈ ਜਦੇ ਜਦੇ
ਅੱਛਾ
ਮੈਂ ਤਾਂ ਆਪ ਵਿਆਹਾਂ ਤੇ ਆਇਆ ਵੀਰ।
ਮਿੰਟੋ ਮਿੰਟੀ
ਅੱਛਾ, ਆਹੋ ਲੱਗਦਾ ਹੀ ਅੱਜ ਕੱਪੜੇ ਕੁਪੜੇ ਬਦਲੇ ਵਾਲ।
ਹਾਂ, ਮੈਂ ਤਾਂ ਆਪ ਵਿਆਹਾਂ ਤੇ ਆਇਆ।
ਸਵੇ ਸਵੇ ਟਾਈਮ ਸਲਾਹ ਬਣੀ ਮੌਕੇ ਨਾਲ ਤਾਂ ਕੋਈ ਬੰਦੇ ਵਾਲੇ ਗਏ ਵੇ।
ਹਾਂ,
ਅੱਛਾ, ਟਰੈਕਟਰ ਦੀ
ਅੱਜ ਸਵੇਰੀ ਸਲਾਹ ਬਣੀ
ਸਵੇਰੀ ਆਈ ਜਦੇ ਸਲਾਹ ਬਣੀ ਮਿੰਟੋ ਮਿੰਟੀ ਸਾਰੇ, ਕੋਈ ਕਿਤੇ ਦਾ ਕੋਈ ਕਿਤੇ ਦਾ, ਜਦੇ ਪੁੱਜੇ ਆਪਣਾ।
ਬਾਈ ਦੋ ਸੌ ਪਚੱਤਰ ਰੁਪਏ ਸਿੱਧੀ ਉਹ ਸੱਤ ਸੌ ਚੁਤਾਲੀ ਦੀ ਛਾਲ ਮਾਰੀ ਆ ਹੁਣ।
ਹਾਂ ਜੀ ਹਾਂ,
ਠੀਕ ਆ ਬਾਈ, ਟਰੈਕਟਰ ਵੀ ਤੁਸੀਂ ਬਹੁਤ ਵਧੀਆ ਕਰਿਆ ਜਿਹੜਾ ਸੱਤ ਸੌ ਚੁਤਾਲੀ ਲਿਆ। ਸਾਰੇ ਮਤਲਬ ਕਿ ਹਾਂ, ਇਹ ਤਾਂ ਇਹਦੇ ਸਾਰੇ ਹੀ ਫੰਕਸ਼ਨ ਹੈ, ਕੋਈ ਮਾੜੇ ਮੋਟੀ ਸਿਰਫ ਉੱਨੀ ਇੱਕੀ ਦਾ ਹੀ ਫਰਕ ਅੱਠ ਸੌ ਪਚਵੰਜਾ ਨਾਲੋਂ,
ਤਿੰਨ ਸਪੀਡ ਤਿੰਨ ਸਪੀਡ ਲਈ।
ਪਚਵੰਜਾ ਵਾਲੀ ਫੰਕਸ਼ਨ ਸਾਰੇ, ਪਚਵੰਜਾ ਵਾਲੀ ਸੇ ਪੂਰਾ।
ਹੈ ਨਾ ਜੀ? ਉਹੀ ਕੁਛ ਹੈ ਜੀ। ਹਾਂ, ਸਪੀਡਾਂ ਵੀ ਉਹੀ, ਇੰਜਣ ਵੀ ਲਗਭਗ ਉਹੀ ਹੈ। ਇੱਕ ਦੋ ਚੀਜ਼ਾਂ ਦਾ ਛੋਟੀ ਮੋਟਾ ਉਹ ਉਹਨਾਂ ਤੁਹਾਨੂੰ ਐ ਨਹੀਂ।
ਮਾੜਾ ਮੋਟਾ ਇੰਨਾ ਫਰਕ ਹੁੰਦਾ ਹੀ ਹੈ।
ਹਾਂਜੀ ਹਾਂ,
ਇਹਦਾ ਕਣਕ ਬੀਜਦੇ ਰਹੇ ਸਵੇਰੋਂ ਤਿੰਨੇ ਜਣੇ ਇਕੱਠੇ, ਕਹਿੰਦੇ ਟਰੈਕਟਰ ਲੈਣਾ
ਠੀਕ ਹੈ ਜੀ।
ਇਹ ਕੱਲ ਸਲਾਹ ਬਣੀ ਸੀ।
ਅੱਛਾ
ਬਸ ਫਿਰ ਕਹਿੰਦੇ ਬਾਈ ਨਹੀਂ ਆ ਗਏ ਬਸ ਜਦੇ। ਮੈਂ ਕਹਿੰਦਾ ਵੀਹ ਮਿੰਟ ਲਾਏ ਹੁਣ ਸੌਦੇ ਨੂੰ ਬਸ।
ਅੱਛਾ, ਨਹੀਂ ਸੌਦਾ ਕਰਨ ਨੂੰ ਤਾਂ ਬਾਈ ਤੁਸੀਂ ਸ਼ੇਰ ਆ ਸਾਰੇ ਹੀ।
ਪੁਰਾਣੇ ਪੁਰਾਣੇ ਨੂੰ ਫਿਰਦੇ ਸੀਗੇ ਵੀ ਹੁਣ ਨਵੀਂ ਦੇ
ਹਾਂ
ਲਾ
ਪੁਰਾਣੇ ਦਾ ਕਰਨਾ ਫਿਰ।
ਬਾਈ, ਮੇਰਾ ਪੰਜ ਛੇਵਾਂ ਸੱਤਵਾਂ ਟਰੈਕਟਰ ਚੱਲਿਆ ਹੋਊ ਤੁਹਾਡੇ ਪਿੰਡ,
ਆਰਾਮ ਨਾਲ
ਆਰਾਮ ਨਾਲ ਹੈ ਵੀ ਐਂ ਵੀ ਨਹੀਂ ਹੈ ਵੀ ਕਿਤੇ ਗੈਪ ਆ
ਹਨਾ? ਠੀਕ ਆ।
ਨਾ।
ਗਿਆ, ਬਸ ਦਸ ਦਸ ਪੰਜ ਪੰਜ
ਕੱਲ ਗਿਆ ਇੱਕ
ਦੋ ਇਹਨਾਂ ਦੇ
ਦਿਨ ਦਾ ਗੈਪ ਹੈ।
ਹਾਂ
ਤੇ ਤੀਆ ਕੱਲ ਗਿਆ
ਚਾਰ।
ਹਾਂ,
ਤੇ ਚੌਥਾ ਆਪਣਾ ਚਤਰੇ ਦਾ, ਪੰਜਵਾਂ ਮੇਰਾ, ਛੇਵਾਂ ਇਹਦਾ, ਸੱਤਵਾਂ ਹੈ ਮੁੰਡੇ ਦਾ।
ਠੀਕ ਆ, ਠੀਕ ਆ,
ਇੱਕ ਅੱਧਾ ਹੋਰ ਜਾਊਗਾ।
ਬਾਕੀ ਲਾਈਨ ਮਾ ਹੌਲੀ ਹੌਲੀ ਹੁਣ ਦਵਾਈ ਜਾਣੇ, ਲਾਈਨ ਨੇ ਛੱਡਣਾ ਨਹੀਂ ਹੁਣ।
ਉਹ ਮੁੰਡਾ ਹੁਣ, ਉਹ ਮੁੰਡਾ
ਅੱਛਾ, ਠੀਕ ਆ, ਠੀਕ ਆ।
ਹੁਣ ਇਹਦੀ ਵਾਰੀ ਹੈ, ਹੁਣ ਇਹ ਇਹਦਾ ਕੱਢਣਾ ਸੱਪ ਹੁਣ ਦੇਖੀ।
ਇਹ ਚੱਕਰ ਹੁੰਦਾ ਬਾਈ, ਇਹ ਟਰੈਕਟਰ ਹੁੰਦਾ ਦੂਏ ਬੰਦਾ ਦੀ ਮਨ ਆਟੋਮੈਟਿਕਲੀ ਬਣ ਜਾਂਦਾ ਵੀ ਯਾਰ ਉਹ ਲਿਆਏ, ਚਲੋ ਅਸੀਂ ਵੀ ਲਿਆਈਏ।
ਬਾਕੀ ਕੰਮ ਵੀ ਅਸੀਂ ਬਾਈ ਸਾਰੇ ਇਕੱਠੇ ਹੀ ਕਰਦੇ।
ਅੱਛਾ
ਹਾਂ ਜੀ, ਇਕੱਠੇ ਕੰਮ ਕਰਦੇ, ਗਾਣੇ ਉਹਦੇ ਉਹ ਨਹੀਂ ਹੈ,
ਵੀਡੀਓ ਥੋੜੇ ਪਾਈ ਜਾਨੀ ਆ, ਕਦੇ ਕਰਾਹੀ ਦੀਆਂ, ਕਦੇ ਟਰਾਲੀ ਦੀਆਂ।
ਨਾ, ਅੱਛਾ, ਨਾ ਨਾ, ਠੀਕ ਆ, ਠੀਕ ਆ ਬਾਈ, ਵਧੀਆ ਬਾਈ।
ਇਕੱਠੇ ਹੀ ਕੰਮ ਕਰਦੇ, ਉਹਦੇ ਕਰਕੇ ਫਿਰ ਤੈਨੂੰ ਆ ਹੋ ਜਾਂਦਾ।
ਤੇ ਮੁਬਾਰਕਾਂ ਬਾਈ ਤੁਹਾਨੂੰ ਸਾਰਿਆਂ ਨੂੰ ਟਰੈਕਟਰ ਦੀਆਂ।
ਹਾਂਜੀ, ਤੁਹਾਨੂੰ ਵੀ ਵੀਰ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਈ ਸੱਤ ਸੌ ਚੁਤਾਲੀ ਬਾਰੇ ਤਾਂ ਆਪਾਂ ਦੱਸਿਆ ਬਾਈ ਤੁਹਾਨੂੰ, ਆਪਾਂ ਨੇ ਥੋੜੇ ਦਿਨ ਪਹਿਲਾਂ ਵੀ ਆਪਣੇ ਜੈਮਲ ਬਾਈ ਨੂੰ ਦਵਾਇਆ ਆਹੀ ਟਰੈਕਟਰ ਸੇਮ, ਤੇ ਚੌਦਾਂ ਦੇ ਟਾਇਰਾਂ 'ਚ ਹੈ, ਪੰਦਰਾਂ ਸਪੀਡਾਂ ਦੇ ਵਿੱਚ ਹੈ। ਬਾਕੀ ਲਗਭਗ ਇਹਦੇ ਫੰਕਸ਼ਨ ਬਾਈ ਮਿਲਦੇ ਜੁਲਦੇ, ਥੋੜਾ ਜਿਹਾ ਪੀਟੀਓ ਪਾਵਰ ਦਾ ਫਰਕ ਹੈਗਾ ਇਹਦਾ ਤੇ ਅੱਠ ਸੌ ਪਚਵੰਜਾ ਦਾ। ਠੀਕ ਹੈ ਜੀ। ਪਿੱਛੇ ਤੇ ਡਬਲ ਡਿਸਟ੍ਰੀਬਿਊਟਰ ਹੈ, ਆ ਵੀ ਹੈਗਾ ਬਾਈ ਜੈਕ ਵਾਲਾ ਜਗਾੜ, ਆਈ ਪੀਟੀਓ ਲੱਗਿਆ ਹੋਇਆ। ਠੀਕ ਹੈ ਜੀ, ਜਿਹੜਾ ਕਹਿ ਦਿੰਦੇ ਆਪਾਂ ਹੱਥ ਵਿੱਚ ਕਲੱਚ, ਆਈ ਪੀਟੀਓ ਵੀ ਕਹਿ ਦਿੰਦੇ ਇਹਨੂੰ, ਸਾਈਡ ਕਲੱਚ ਵੀ ਕਹਿ ਦਿੰਦੇ ਆ, ਇਹਦੇ ਖਾਸੇ ਨਾਮ ਹੈ ਬਾਈ। ਤੇ ਇਹ ਮੰਨ ਕੇ ਚਲੋ ਡਬਲ ਕਲੱਚ ਦਾ ਹੀ ਕੰਮ ਕਰਦਾ ਇੱਕ ਤਰ੍ਹਾਂ ਨਾਲ। ਤੇ ਲੋ ਹਾਈ ਮੀਡੀਅਮ ਦੇ ਵਿੱਚ ਇਹਨੂੰ ਸਾਈਡ ਗੇਅਰ 'ਚ, ਜਿਹੜੇ ਸਾਈਡ ਗੇਅਰ ਆ ਇਹ ਬਾਈ ਲੋ ਹਾਈ ਮੀਡੀਅਮ ਦੇ ਵਿੱਚ ਸਾਈਡ ਗੇਅਰ ਹੀ ਆਉਂਦਾ। ਠੀਕ ਹੈ ਜੀ। ਤੇ ਬਾਕੀ ਇੰਜਣ ਇਹਦਾ ਬਾਈ ਤੇਤੀ ਸੌ ਅੱਠ ਸੀਸੀ ਦਾ ਪਹਿਲੇ ਸਵਰਾਜ ਵਾਲਾ। ਓਕੇ ਜੀ। ਬਾਕੀ ਤਾਂ ਲਗਭਗ ਇੱਕ ਦੋ ਚੀਜ਼ਾਂ ਦਾ ਹੋਰ ਛੋਟਾ ਮੋਟਾ ਟਾਰਕ ਦਾ ਫਰਕ ਹੈਗਾ ਥੋੜਾ ਬਹੁਤਾ, ਪੀ ਟੂ ਐਚ ਵੀ ਦਾ ਫਰਕ ਹੋ ਗਿਆ। ਇੱਕ ਬਾਈ ਚੁੱਲ੍ਹੇ ਦਾ ਫਰਕ ਹੈਗਾ, ਆਹ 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 ਚੁੱਲ੍ਹੇ ਦਾ ਫਰਕ ਹੈ। ਠੀਕ ਆ, ਅੱਠ ਸੌ ਪਚਵੰਜਾ ਦਾ ਚੁੱਲ੍ਹੇ ਦੇ ਜਿਹੜੇ ਆਹ ਨਟ ਨੇ, ਆਹ ਨਟ ਆ ਬਾਈ ਉਹਦੇ ਬਰਾਬਰ ਆ ਇਦਾਂ ਸਾਹਮਣੇ ਸਾਹਮਣੇ, ਇਹਦੇ ਥੋੜੇ ਪਿਛਲੇ ਨਟ ਉੱਚੇ ਆ। ਚੁੱਲ੍ਹਾ ਥੋੜਾ ਜਿਹਾ ਅੱਠ ਸੌ ਪਚਵੰਜਾ ਦਾ ਭਾਰਾ, ਇਹਦਾ ਚੁੱਲ੍ਹਾ ਥੋੜਾ ਜਿਹਾ ਹੌਲਾ। ਠੀਕ ਹੈ ਜੀ। ਬਾਕੀ ਚਲੋ ਬਾਈ ਜਿਹਨੇ ਖੇਤੀਬਾੜੀ ਦਾ ਮਾੜਾ ਮੋਟਾ ਉਹ ਇਹਨਾਂ ਚੀਜ਼ਾਂ ਨੂੰ ਗੌਰ ਦਾ ਨਹੀਂ ਹੈਗਾ, ਕਈ ਵੀਰ ਇਹ ਚੀਜ਼ਾਂ ਦਾ ਧਿਆਨ ਕਰਦੇ ਆ। ਪਰ ਟਰੈਕਟਰ ਬਹੁਤ ਵਧੀਆ ਬਾਈ, ਪੈਸੇ ਦੱਸੇ ਪਹਿਲਾਂ ਵੀ ਵੀ ਲੱਖ ਖੰਡ ਰੁਪਈਏ ਦਾ ਫਰਕ ਹੈਗਾ, ਲੱਖ ਤੋਂ ਮਾੜਾ ਮੋਟਾ ਘੱਟ ਵੱਧ ਵੀ ਹੋ ਸਕਦਾ, ਨਿੱਕਾ ਆਈਡੀਆ ਜਿਹਾ। ਇਹ ਲਾਲ ਰੰਗ ਦੇ ਵਿੱਚ ਆ ਬਾਈ, ਯਾਨੀ ਕਿ ਭੁਲੇਖਾ ਤਾਂ ਉਹੀ ਪੈਂਦਾ, ਕੋਈ ਬਹੁਤਾ ਕੱਦ ਕਾਠ ਲਗਭਗ ਬਰਾਬਰ ਹੈ। ਆਪਾਂ ਦੋਨਾਂ ਨੂੰ ਬਰਾਬਰ ਖੜਾਈਏ ਤਾਂ ਕੱਦ ਕਾਠ ਦੋਨਾਂ ਦਾ ਸੇਮ ਆ, ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਹੈਗਾ। ਠੀਕ ਹੈ ਜੀ। ਤੇ ਬਾਕੀ ਚਲੋ ਬਾਈ ਪਰਿਵਾਰ ਨੂੰ ਸਾਰੇ ਜਿਨ੍ਹਾਂ ਨੇ ਟਰੈਕਟਰ ਲਿਆ ਵੀਰਾਂ ਨੇ, ਵਧੀਆ ਬਾਈ ਕੰਮਕਾਰ ਵਧੀਆ ਚੱਲੇ ਬਾਈ ਇਹਨਾਂ ਦਾ, ਜਿਹੜੇ ਕੰਮ ਵਾਸਤੇ ਲਿਆ, ਖੇਤੀਬਾੜੀ ਵਾਸਤੇ ਲਿਆ ਚ ਕਿਰਾਏ ਭਾੜੇ ਵਾਸਤੇ ਲਿਆ। ਇੱਧਰ ਬਾਈ ਥੋੜੇ ਉੱਚੇ ਨੀਵੇਂ ਹੈਗੀਆਂ ਜ਼ਮੀਨਾਂ, ਮਾੜਾ ਮੋਟਾ ਉੱਦਾਂ ਵੀ ਕੰਮ ਚੱਲੀ ਜਾਂਦਾ ਬਾਈ ਇਹਨਾਂ ਦਾ ਵਧੀਆ ਕਿਰਾਏ ਭਾੜੇ ਦਾ। ਠੀਕ ਹੈ ਜੀ। ਬਾਕੀ ਬਾਈ ਇਹਨਾਂ ਕੋਲ ਹੋਰ ਵੀ ਸਾਰੇ ਮਾਡਲ ਖੜੇ ਆ। ਅੱਠ ਸੌ ਪਚਵੰਜਾ ਹੀ ਵੈਸੇ ਸਟਾਕ ਦੇ ਵਿੱਚ ਅੱਠ ਸੌ ਪਚਵੰਜਾ ਹੀ ਵੱਧ ਹੁੰਦਾ ਟਰੈਕਟਰ, ਤੇ ਆ ਵੀ ਵਿਕੀ ਜਾਂਦਾ ਸਾਡਾ ਸੁਰਿੰਦਰ ਬਾਈ। ਹੋਰ ਸੁਰਿੰਦਰ ਵੀਰੇ ਕਿਆ ਹਾਲ ਹੈ ਜੀ?
ਵਧੀਆ ਜੀ, ਵਧੀਆ ਮਹਾਰਾਜ।
ਠੀਕ ਹੈ ਜੀ, ਕਰਤੀਆਂ ਮੁਬਾਰਕਾਂ।
ਹਾਂਜੀ ਮਹਾਰਾਜ, ਕਿਰਪਾ ਤੁਹਾਡੀ।
ਤੁਸੀਂ ਨੂੰ ਦਿੱਤਾ ਟਰੈਕਟਰ?
ਹਾਂਜੀ।
ਠੀਕ ਆ, ਠੀਕ ਆ ਬਾਈ। ਤੁਹਾਡਾ ਏਰੀਆ ਇੱਧਰਲਾ ਹੀ ਆ, ਪੁਰਖਾਲੀ ਵਾਲਾ ਬਾਈ?
ਪੁਰਖਾਲੀ ਵਾਲਾ ਜੀ ਇਹ।
ਇੱਧਰ ਪੁਰਖਾਲੀ, ਬਿੰਦਰਖ, ਇੱਧਰ ਕਿੱਥੇ ਤੱਕ ਆਪਣਾ ਏਰੀਆ ਬਾਈ?
ਭਰਤਗੜ੍ਹ, ਭਰਤਗੜ੍ਹ ਤੱਕ।
ਭਰਤਗੜ੍ਹ ਤੱਕ। ਭਰਤਗੜ੍ਹ ਕਿੱਥੇ ਤੱਕ ਕਿੱਥੇ ਜੇ ਪੈ ਗਿਆ? ਅੱਛਾ ਭਰਤਗੜ੍ਹ ਆਹ ਆਪਣਾ, ਅੱਛਾ ਇੱਧਰਲਾ ਏਰੀਆ ਤੁਹਾਡੇ ਕੋਲ ਆ।
ਬਸ ਰੋਪੜ ਤੋਂ ਠੀਕ ਆਪਣਾ ਭਰਤਗੜ੍ਹ।
ਚੱਲ ਠੀਕ ਆ ਜੱਗੂ ਵੀਰ, ਮਿਲਦੇ ਕੋਈ ਨਾ ਵੀਰ, ਕੋਈ ਗੱਲ।
ਠੀਕ ਹੈ ਕਰਨ ਵੀਰੇ, ਧੰਨਵਾਦ ਬਹੁਤ ਬਹੁਤ ਬਾਈ ਤੇਰਾ। ਠੀਕ ਹੈ ਜੀ।
ਚੱਲ ਸੇਬੇ ਚੱਲੀਏ।
ਗੱਡੀਆਂ ਤਿੰਨ ਚਾਰ ਲੈ ਕੇ ਆਏ ਹਾਂ ਬਾਈ ਬੰਦਰਾ ਖਾਲੇ।
ਉਹ ਆਪਣਾ ਆ ਜਾਓ ਫਿਰ ਜਸ਼ਨ, ਉਹ
ਬਾਈ ਵੀ
ਤੇ ਬਾਕੀ ਬਾਈ
ਕਰਨ ਪਿੰਡ ਨੂੰ ਆ ਜਾਓ ਫਿਰ।
ਵਾਅਦਾ ਕਰਕੇ ਚੱਲੇ ਅੱਜ।
ਅੱਛਾ
ਹਾਂ, ਕਹਿੰਦਾ ਪਹਿਲਾਂ ਇੰਡੋ ਫਾਰਮ ਰੱਖਿਆ, ਇੱਕ ਹੋਰ ਲੈਣਾ, ਯਾਨੀ ਕਿ ਨਾਲ ਲੈਣਾ।
ਅੱਛਾ ਠੀਕ ਆ ਠੀਕ ਆ,
ਹਾਂ ਬਾਈ ਕਹਿ
ਹਾਂ,
ਨਾ ਨਾ ਕੋਈ ਗੱਲ
ਰਿਹਾ ਤੈਨੂੰ, ਬਾਈ ਕਹਿ ਰਿਹਾ ਤੈਨੂੰ ਸਵਰਾਜ ਦੇਣਾ, ਮੈਂ ਕਿਹਾ ਸਵਰਾਜ ਦੋ ਲੈ ਲੂੰਗਾ ਪਰ ਇੰਡੋ ਫਾਰਮ ਨਹੀਂ ਕਰਨਾ।
ਦਰਸ਼ਨ ਕਰਾ ਦੇ ਵੀਰ ਦੇ।
ਠੀਕ ਆ
ਉਹ ਤਾਂ ਰੱਖਣਾ, ਆਪਾਂ ਨਹੀਂ ਕਹਿੰਦੇ ਵੀ ਵੇਚ।
ਉਹ ਤਾਂ ਉਹ ਤਾਂ ਭਜਾਈ ਨੂੰ ਤਿਆਰ
ਨਾ।
ਹਾਂ, ਉਹ ਤਿਆਰ ਵੀ ਕਰਾ
ਕਰਾਉਣਾ, ਬਾਈ ਨਾਲ ਹੋ ਗਈ ਗੱਲ,
ਅੱਛਾ
ਦੇਣਾ।
ਗਰਾਰੀ ਪਾਉਣੀ ਹੁਣ ਉਹਦੇ ਚ।
ਠੀਕ ਆ ਠੀਕ ਆ ਬਾਈ, ਠੀਕ ਆ, ਠੀਕ ਠੀਕ ਠੀਕ, ਓਕੇ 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 ਵੀਰੇ।
ਕੱਲ ਗੱਲ ਹੋਈ ਆਪਣੀ, ਉਹਦਾ ਕਰਕੇ ਟਰਬੋ ਕਰਾ ਕੇ ਭਜਾਈ ਨੂੰ ਕਰਾਉਣਾ ਤਿਆਰ ਉਹ ਰੋਡ ਰੂਡ ਤੇ ਮੇਲੇ ਲੈ ਜਾਣਾ।
ਇੱਕ ਮਿੰਟ ਲੈ ਬਾਈ, ਚੱਲੇ ਸਾਡੇ ਬਾਈ ਬਿੰਦਰਾ ਖਾਲੇ ਬਾਈ।
ਮੁਬਾਰਕਾਂ ਵੀਰੇ।
ਚੰਗਾ ਵੀਰੇ, ਓਕੇ ਬਾਈ, ਧੰਨਵਾਦ। ਆ ਢੋਲੇ ਨਹੀਂ ਲਾਉਂਦੇ ਜਾਉਂਗੇ ਹੁਣ ਇਹ ਹੈਂ?
ਲੈ ਲੈ ਪੂਰੀਆਂ ਹੋਰ ਇਹ ਸ਼ਾਮ ਨੂੰ ਜਾ ਕੇ ਦੇਖੀ ਘਰਾਂ ਰੰਗ ਬੰਨ ਹੋਣਾ ਜਾਂ ਟਰੈਕਟਰ ਨੇ ਚੱਲਣਾ, ਮੈਂ ਕਹਿੰਦਾ ਡੋਲ ਤੇ ਦੇਖਿਆ ਬੈਠੇ ਹੋਣੇ।
ਠੀਕ ਆ ਬਾਈ, ਬਿਲਕੁਲ ਬਿਲਕੁਲ ਠੀਕ ਆ ਬਾਈ। ਪੁਰਾਣੇ ਟਰੈਕਟਰ ਵੀ ਇਹਨਾਂ ਕੋਲ ਖਾਦੇ ਖੜੇ ਆ, ਇੱਕ ਦੋ ਸੌ ਪਚੱਤਰ ਵਿੱਚ ਕੱਟਿਆ, ਤੁਹਾਨੂੰ ਉਹ ਵੀ ਦਿਖਾ ਦੇਣਾ ਆਪਾਂ ਨੇ ਕਿਸੇ ਨੇ ਲੈਣਾ ਹੋਇਆ।
ਉਹ ਦਿੱਤਾ ਫਿਰ ਦੋ ਸੌ ਪਝੱਤਰ ਆਪਾਂ ਨੇ,
ਸੁਰਿੰਦਰ ਬਾਈ, ਦੋ ਸੌ ਪਚੱਤਰ ਦਾ ਕਿੰਨਾ ਕੁ ਰੇਟ ਹੈ? ਦੋ ਸੌ ਪਚੱਤਰ ਦਾ ਕਿੰਨਾ ਕੁ ਮੁੱਲ ਕਰਦੇ ਆਪਾਂ?
ਹਾਂਜੀ, ਮੁੱਲ ਵੀਰੇ ਲੱਖ ਦਾ ਹੀ ਲੈ ਕੇ ਆਏ ਆ, ਇੰਨੇ ਦਾ ਹੀ ਦੇ ਦਾਂਗੇ।
ਅੱਛਾ ਠੀਕ ਆ, ਉਹ
ਠੀਕ ਨੀ ਜੀ?
ਘੱਟ ਨਾ ਵੱਧ
ਵੀ ਬਾਈ ਦਿਖਾ ਦੇਣਾ।
ਬਾਕੀ ਵੀਰ ਖੜਾ
ਪੂਰੇ ਦਾ ਹੀ ਕਰਿਆ,
ਠੀਕ ਆ, ਨਾ ਠੀਕ ਆ ਬਾਈ।
ਕੋਲ ਖੜਾ, ਇਹਨੂੰ ਪੁੱਛ ਲਾ ਭਾਵੇਂ। ਹਾਂਜੀ।
ਜਿੰਨੇ ਕੇ ਘੱਟਦੇ ਤੇ ਉਨੇ ਕਰੀ ਵੱਧ ਦੇ, ਬਸ ਅਸੀਂ ਗੱਭੇ ਕਰ ਲਿਆ।
ਤੇ ਤੁਹਾਨੂੰ ਬਾਈ ਦਿਖਾ ਦੇਣਾ ਛੋਟੇ ਰੇਟ ਵਾਲੇ ਬਾਈ ਬਹੁਤ ਗਾ ਕੇ ਦੋ ਸੌ ਪਚੱਤਰ ਆ, ਪਚਾਨਵੇਂ ਮਾਡਲ ਆ ਬਾਈ।
ਠੀਕ ਹੈ।
ਬਾਕੀ ਪੁਰਾਣੇ ਇਹਨਾਂ ਕੋਲ ਹੋਰ ਵੀ ਖੜੇ ਆ ਬਾਈ ਇੱਕ ਦੋ ਟਰੈਕਟਰ। ਅੱਠ ਸੌ ਪਚਵੰਜਾ ਵੀ ਥ੍ਰੀ ਸਪੀਡ ਵਾਲਾ ਖੜਾ ਟਰੈਕਟਰ। ਪਹੁੰਚ ਚੱਲੇ ਬਾਈ। ਚੰਗਾ ਚੰਗਾ ਜੀ, ਓਕੇ। ਲਓ ਜੀ, ਤੁਹਾਨੂੰ ਦੋ ਸੌ ਪਚੱਤਰ ਬਾਈ। ਮਗਰਾੜ ਤਾਂ ਦੂਰੋਂ ਹੀ ਪਤਾ ਲੱਗਦਾ ਵੀ ਤਿਆਰ ਹੋਏ ਵੇ ਆ। ਠੀਕ ਹੈ ਜੀ, ਟਾਇਰ ਬਾਈ ਤੀਹ ਕੁ ਪੈਸੇ ਆ ਪਿਛਲੇ ਟਰੈਕਟਰ, ਬਾਕੀ ਤੁਸੀਂ ਦੇਖ ਲਓ। ਦੋ ਸੌ ਪਚੱਤਰ ਹੈ, ਪਚਾਨਵੇਂ ਮਾਡਲ ਆ, ਲੱਖ ਰੁਪਏ ਦਾ ਕਹਿੰਦੇ ਬਾਈ। ਬਾਈ ਨੇ ਮੇਰੇ ਹਿਸਾਬ ਨਾਲ ਰੇਟ ਤਾਂ ਕੋਈ ਬਹੁਤਾ ਜ਼ਿਆਦਾ ਨਹੀਂ ਹੈਗਾ। ਟੇਪ ਟੂਬ ਵੀ ਲੱਗੀ ਹੋਈ ਆ ਬਾਈ। ਲੈ ਆਵਾਜ਼ ਵੀ ਘੈਂਟ ਆ ਬਾਈ ਟਰੈਕਟਰ ਦੀ। ਠੀਕ ਆ ਜੀ, ਕਰੋ ਚੈੱਕ ਜੇ ਕਿਸੇ ਨੇ ਲੈਣਾ ਹੋਇਆ ਬਾਈ। ਰੰਗ ਮਾੜਾ ਮੋਟਾ ਕਿਤੇ ਰੰਗ ਹੋਇਆ ਹੋਇਆ ਬਾਈ ਟਰੈਕਟਰ ਨੂੰ। ਠੀਕ ਹੈ ਜੀ, ਸ਼ੋਅ ਨੂੰ ਇੰਨਾ ਬਹੁਤਾ ਪਤਾ ਨਹੀਂ ਲੱਗਦਾ, ਮਗਰਾੜਾ ਨੂੰ ਵੱਜਿਆ ਹੋਇਆ ਬਾਈ, ਪਿਛਲੇ ਰੇਮਾਂ ਨੂੰ ਵੀ ਵੱਜਿਆ ਹੋਇਆ। ਤੇ ਉਦਾਂ ਟਰੈਕਟਰ ਦਾ ਇੰਜਣ ਉਂਜਣ ਦੀ ਆਵਾਜ਼ ਸੋਹਣੀ ਲੱਗਦੀ ਆ। ਲਓ ਜੀ, ਮਗਰਾੜ ਮਰੂੜ ਉਦਾਂ ਵਧੀਆ ਪਿਆ ਟਰੈਕਟਰ ਦੇ ਪਿੱਛੇ ਤੇ ਟਰੈਕਟਰ ਵਧੀਆ ਬਾਈ, ਹੁੱਕ ਹੱਕ ਵਧੀਆ ਲੱਗੀ ਵੀ ਆ, ਜੈਕ ਵਾਲਾ ਪਾਈਪ ਲੱਗਿਆ ਹੋਇਆ। ਆਲਾ ਮਗਰਾੜ ਥੋੜਾ ਸਿੱਧਾ ਹੋਣਾ ਬਾਈ। ਤੇ ਮਗਰਾੜ ਤਾਂ ਬਾਈ ਲੱਗਦਾ ਮੈਨੂੰ ਲੱਗਦਾ ਵੀ ਨਵੇਂ ਹੀ ਪਾਏ ਹੋਏ ਆ, ਕਿਉਂਕਿ ਇੰਨੇ ਸਾਫ ਮਗਰਾੜ ਹੋ ਨਹੀਂ ਸਕਦੇ ਪਚਾਨਵੇਂ ਮਾਡਲ ਦੇ। ਰਿਮ ਰੁਮ ਠੀਕ ਆ ਵੀ ਤਿਆਰ ਹੋਇਆ ਹੋਇਆ ਬਾਈ, ਕੋਈ ਆਏ ਨਾ ਸਮਝੋ ਵੀ ਆਪਾਂ ਤਾਂ ਵੀਡੀਓ 'ਚ ਦੱਸ ਦਿੰਦੇ ਆ, ਏਜੰਸੀ ਵਾਲੇ ਦੱਸਣ ਨਾ ਦੱਸਣ, ਮੇਰੀ ਵੀਡੀਓ ਮੈਂ ਤੁਹਾਨੂੰ ਜਿਹੜਾ ਟਰੈਕਟਰ ਤਿਆਰ ਹੋਇਆ ਹੋਊਗਾ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦੇਣਾ ਬਾਈ, ਕਿਉਂਕਿ ਆਪਣੇ ਵੀਰ ਦੂਰੋਂ ਬਹੁਤ ਵੀਡੀਓ ਦੇਖਦੇ ਆ। ਠੀਕ ਹੈ ਜੀ, ਕੋਈ ਵੀਰ ਦੇਖ ਕੇ ਦੂਰੋਂ ਆ ਜਾਵੇ, ਉਰੇ ਤੇ ਬੰਦੇ ਨੂੰ ਲੱਗ ਜਾਵੇ ਵੀ ਹਾਂ ਟਰੈਕਟਰ ਤਿਆਰ ਹੋਇਆ ਵਾ, ਫਿਰ ਬਾਈ ਔਖਾ ਲੱਗਦਾ ਥੋੜਾ ਜਿਹਾ। ਤੁਹਾਨੂੰ ਤਾਂ ਚਲੋ ਬੁਰਾ ਲੱਗਣਾ ਨਾ, ਤੁਹਾਡੇ ਨਾਲੋਂ ਵੱਧ ਬੁਰਾ ਉਸ ਉਸ ਚੀਜ਼ ਦਾ ਮੈਨੂੰ ਲੱਗਦਾ। ਠੀਕ ਹੈ ਜੀ, ਲੱਖ ਰੁਪਇਆ ਕਹਿੰਦੇ, ਸ਼ਾਇਦ ਬਾਈ ਹੋਰ ਮਾੜਾ ਮੋਟਾ ਪੰਜ ਚਾਰ ਹਜ਼ਾਰ ਦਾ ਮਾਣ ਤਾਣ ਮੌਕੇ ਤੇ ਕਰ ਦੇਣਾ।
ਤੇ ਲੋ ਜੀ ਮਿੱਤਰੋ, ਅੱਜ ਟਰੈਕਟਰ ਲਾ ਤੇ ਸਾਰੇ ਅੰਦਰ ਆਪਾਂ ਨੇ, ਏਜੰਸੀਆਂ ਕਰਤੀਆਂ ਬੰਦ। ਸੋਨਾਲੀਕਾ ਵਾਲੇ ਸਾਡੇ ਵੀਰ ਸਾਰਿਆਂ ਨਾਲੋਂ ਲੇਟ ਜਾਂਦੇ ਆ, ਸਵਰਾਜ ਵਾਲੇ ਵੀ ਲੇਟੇ ਹੋਏ ਨੇ ਬਾਈ, ਅਸੀਂ ਥੋੜਾ ਜਿਹਾ ਪਹਿਲਾਂ ਗਏ ਆ। ਤੇ ਦਿਨ ਛੋਟੇ ਹੋ ਗਏ ਬਹੁਤ, ਲਗਭਗ ਹਜੇ ਪੰਜ ਕੁ ਪੰਜ ਵੱਜ ਕੇ ਵੀਹ ਕੁ ਮਿੰਟ ਹੋਏ, ਹਨੇਰਾ ਦੇਖੋ ਕਿੰਨਾ ਹੋ ਗਿਆ। ਤੇ ਬਾਕੀ ਬਾਈ ਜਿੰਨੇ ਵੀ ਵੀਰ ਆਪਣੀ ਵੀਡੀਓ ਦੇਖਦੇ ਆ, ਸਾਰੇ ਪਿਆਰ ਕਰਦੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਤੇ ਬਾਕੀ ਇਹ ਤੋਂ ਇਲਾਵਾ ਆਪਣਾ ਫੇਸਬੁੱਕ ਤੇ ਵੀ ਪੇਜ ਆ Jaggu Mahal ਦੇ ਨਾਂ ਤੇ, ਉਹਨੂੰ ਵੀ ਬਾਈ ਜਾ ਕੇ ਜਰੂਰ ਫੋਲੋ ਕਰਿਓ, ਜਿੰਨੇ ਵੀ ਵੀਰ ਆਪਣੇ ਨਾਲ YouTube ਤੇ ਜੁੜੇ ਹੋਏ ਆ। ਤੇ ਬਾਕੀ ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜਰੂਰ ਕਨੈਕਟ ਕਰਿਆ ਕਰੋ ਜੀ। ਆਪਣੀ ਕੋਸ਼ਿਸ਼ ਹੁੰਦੀ ਤੁਹਾਨੂੰ ਵਧੀਆ ਟਰੈਕਟਰ ਦਵਾਈਏ। ਜੇ ਕਿਸੇ ਨੇ ਸੇਲ ਕਰਨਾ ਹੁੰਦਾ ਤਾਂ ਬਾਈ ਤਾਂ ਵੀ ਜਰੂਰ ਦੱਸਿਆ ਕਰੋ। ਤੇ ਆਪਣੇ ਕੋਲ ਕਈ ਵੀਰ ਗਾਹਕ ਵੀ ਸਿੱਧੇ ਵੀ ਹੁੰਦੇ ਲੈਣੇ ਵਾਲੇ, ਆਪਾਂ ਆਪਾਂ ਨੂੰ ਲਾਲਚ ਨਹੀਂ ਹੁੰਦਾ ਵੀ ਟਰੈਕਟਰ ਆਪਾਂ ਹੀ ਲੈਣਾ। ਕੋਈ ਵਾਰ ਕੋਈ ਵੀਰ ਆਪਣੇ ਕੋਲ ਸਿੱਧਾ ਹੁੰਦਾ, ਆਪਾਂ ਉਹ ਉਹਨੂੰ ਵੀ ਤੁਹਾਡਾ ਟਰੈਕਟਰ ਦਵਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਬਾਕੀ ਆਪਣਾ ਇੰਸਟਾਗ੍ਰਾਮ ਤੇ ਬਾਈ ਪੇਜ ਬਣਾਉਣਾ ਆਪਾਂ ਨੇ ਬਣਾਇਆ, ਉਹਦੇ ਆਪਾਂ ਨੇ ਜੇ ਕਿਸੇ ਵੀਰ ਨੇ ਟਰੈਕਟਰ ਸੇਲ ਕਰਨਾ ਤਾਂ ਉਹ ਤੇ ਆਪਾਂ ਨੂੰ ਬਾਈ ਅੱਧੇ ਕੁ ਮਿੰਟ ਦੀ ਜਾਂ ਇੱਕ ਮਿੰਟ ਦੀ ਬਣਾ ਕੇ ਵੀਡੀਓ ਭੇਜ ਸਕਦਾ। ਕੋਈ ਆਪਾਂ ਨੇ ਬਾਈ ਪੈਸੇ ਨਹੀਂ ਲੈ ਕਰਨੇ ਐਡ ਕਰਨ ਦੇ। ਕਈ ਵੀਰਾਂ ਨੂੰ ਫੋਟੋ ਆਉਣੀ ਬਾਈ, ਹੁਣ ਤੱਕ ਮੈਂ ਸਭ ਨੂੰ ਮਨਾ ਹੀ ਕਰੀ ਗਿਆ, ਪਰ ਹੁਣ ਬਹੁਤ ਵੀਰ ਜ਼ੋਰ ਲਾਉਂਦੇ ਆ। ਤੇ ਬਾਈ ਸ਼ਰਤ ਆਹੀ ਆ ਵੀ ਟਰੈਕਟਰ ਬਾਈ ਜੋ ਹੋਵੇ ਜੈਨੂਨ ਹੋਵੇ, ਸਾਰਾ ਕਾਗਜ਼ ਪੱਤਰਾਂ ਦਾ ਓਕੇ ਹੋਵੇ, ਆਪਣੇ ਸਿਰਫ ਉਹਦੀ ਉਹ ਰੇਟ ਵੀ ਜਾਇਜ਼ ਹੋਵੇ ਬਾਈ। ਕਈ ਵੀਰ ਨਜਾਇਜ਼ ਰੇਟ ਮੰਗਿਆ ਹੁੰਦਾ ਬਾਈ, ਉਹ ਫਿਰ ਗਾਲਾਂ ਮੈਨੂੰ ਹੀ ਪੈਣੀਆਂ ਸਾਰੀਆਂ, ਠੀਕ ਹੈ ਜੀ। ਤੇ ਆਪਾਂ ਸਿਰਫ ਉਹੀ ਵੀਰ ਦੀ ਐਡ ਆਪਣੇ ਇੰਸਟਾ ਤੇ ਚੈਨਲ ਤੇ ਦੇ ਕਰਨੀ ਬਾਈ, ਜਿਹੜਾ ਵੀਰ ਰੇਟ ਜਾਇਜ਼ ਹੋਊਗਾ, ਟਰੈਕਟਰ ਵਧੀਆ ਹੋਊਗਾ, ਕਾਗਜ਼ ਪੱਤਰਾਂ ਦਾ ਓਕੇ ਹੋਊਗਾ, ਠੀਕ ਹੈ ਵੀਰੇ। ਤਾਂ ਨੰਬਰ ਆਪਣਾ ਥੱਲੇ ਹੋਊਗਾ ਬਾਈ। ਬਾਕੀ ਕਈ ਵੀਰਾਂ ਦਾ ਫੋਨ ਨਹੀਂ ਚੱਕ ਹੁੰਦਾ ਤਾਂ ਵੀਰਾਂ ਨੂੰ ਰੇ- ਬੇਨਤੀ ਆ, ਰਿਕੁਐਸਟ ਹੱਥ ਬੰਨ੍ਹ ਕੇ ਵੀ ਵੀਰੇ WhatsApp ਤੇ ਮੈਸੇਜ ਕਰਦਿਆ ਕਰੋ, ਵੋਇਸ ਮੈਸੇਜ ਕਰਦਿਆ ਕਰੋ, ਨਹੀਂ ਟੈਕਸਟ ਮੈਸੇਜ ਕਰਦਿਆ ਕਰੋ, ਉੱਥੇ ਮੈਂ ਤੁਹਾਡਾ ਜ਼ਰੂਰ ਰਿਪਲਾਈ ਕਰਿਆ ਕਰੂੰਗਾ। ਕਈ ਵਾਰ ਦਿਨ 'ਚ ਬਿਜੀ ਹੁੰਦੇ ਆ ਬਾਈ, ਇੱਥੇ ਆਪਣੇ ਕੋਲ ਕਸਟਮਰ ਆਏ ਹੁੰਦੇ, ਫੋਨ ਬਹੁਤ ਜ਼ਿਆਦਾ ਆਉਂਦੇ, ਕਈ ਵਾਰ ਬਾਈ ਫੋਨ ਨਹੀਂ ਅਟੈਂਡ ਹੁੰਦਾ, ਤਾਂ ਹੱਥ ਬੰਨ੍ਹ ਕੇ ਮਾਫੀ ਆ। ਤੇ WhatsApp ਤੇ ਮੈਸੇਜ ਕਰਦਿਆ ਕਰੋ, ਉੱਥੋਂ ਮੈਂ ਤੁਹਾਨੂੰ ਬਾਈ ਦਸ ਪੰਦਰਾਂ ਮਿੰਟ ਦੇ ਵਿੱਚ ਵੀ ਤੁਹਾਨੂੰ ਜੋ ਵੀ ਹੈਗਾ ਰਿਪਲਾਈ ਕਰਦਿਆ ਕਰੂੰਗਾ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ ਚੈਨਲ Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਵੀਡੀਓ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।